ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਇਸ ਟਾਈਮ ਆਪਾਂ ਮੌਜੂਦ ਹਾਂ ਸਰਦੂਲਗੜ੍ਹ ਘੱਗਰ ਨਦੀ ਦੇ ਪੁਲ ਦੇ ਉੱਪਰ। ਜੇ ਅੱਜ ਦਾ ਪਾਣੀ ਦੇ ਲੈਵਲ ਦੀ ਗੱਲ ਕਰਦੇ ਹਾਂ ਕਿਸਾਨ ਭਰਾਵੋ, ਤਾਂ ਅੱਜ ਬਾਈ ਫੁੱਟ ਦੇ ਕਰੀਬ ਘੱਗਰ ਨਦੀ ਵਿੱਚ ਪਾਣੀ ਦਾ ਲੈਵਲ ਹੋ ਚੁੱਕਿਆ ਹੈ। ਕੱਲ੍ਹ ਦੇ ਜੇ ਆਪਾਂ ਨੋਟ ਕਰਨ ਦੀ ਗੱਲ ਕਰਦੇ ਹਾਂ, ਅੱਜ ਸੱਤ ਸਤੰਬਰ ਸੱਤ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਕਰੀਬਨ ਬਾਰਾਂ ਵੱਜ ਚੁੱਕੇ ਆ ਦਿਨ ਦੇ। ਕਿਸਾਨ ਭਰਾਵੋ, ਜੇ ਇਸ ਟਾਈਮ ਆਪਾਂ ਬਾਈ ਫੁੱਟ ਪਾਣੀ ਘੱਗਰ ਨਦੀ ਵਿੱਚ ਨੋਟ ਕਰਦੇ ਹਾਂ, ਤਾਂ ਕੱਲ੍ਹ ਇਹਦੇ ਵਿੱਚ ਬਾਈ ਫੁੱਟ ਤੋਂ ਸੱਤ ਅੱਠ ਇੰਚ ਉੱਪਰ ਪਾਣੀ ਚੱਲ ਰਿਹਾ ਸੀ। ਅੱਜ ਸੱਤ ਅੱਠ ਇੰਚ ਪਾਣੀ ਦਾ ਲੈਵਲ ਹੈ ਜੋ ਉਹ ਜ਼ਰੂਰ ਉਤਰਿਆ। ਉਹਦੇ ਉਤਰਨ ਦੇ ਪਿੱਛੇ ਜੋ ਕਾਰਨ ਹੈ, ਭੰਡਿਆਰੀ ਪਿੰਡ ਵਿੱਚ ਕੱਲ੍ਹ ਕਰੀਬਨ ਡੇਢ ਕੁ ਵਜੇ ਇੱਕ ਬੰਨ੍ਹ ਟੁੱਟ ਗਿਆ ਸੀ, ਉਹਦੇ ਕਰਕੇ ਪਾਣੀ ਦਾ ਲੈਵਲ ਹੈ ਜੋ ਸੱਤ ਤੋਂ ਅੱਠ ਇੰਚ ਉਤਰ ਚੁੱਕਿਆ ਹੈ। ਪਰ ਕਿਸਾਨ ਭਰਾਵੋ, ਇਹਨੂੰ ਪਾਣੀ ਦੇ ਲੈਵਲ ਨੂੰ ਉਤਰਿਆ ਨਾ ਮੰਨੋ, ਕਿਉਂਕਿ ਪਿੱਛੋਂ ਪਾਣੀ ਆ ਰਿਹਾ ਹੈ। ਅੱਜ ਜੇ ਆਪਾਂ ਚਾਂਦਪੁਰਾ ਸਾਈਫਨ ਦੇ ਉੱਤੇ ਨੋਟ ਕਰਦੇ ਹਾਂ, ਤਾਂ ਚਾਂਦਪੁਰਾ ਸਾਈਫਨ ਦੇ ਉੱਤੇ ਵੀ ਸੱਤ ਤੋਂ ਅੱਠ ਇੰਚ ਪਾਣੀ ਜੋ ਲੈਵਲ ਹੈ ਉਹ ਅੱਪ ਹੋਇਆ, ਉੱਪਰ ਹੋਇਆ। ਇਸ ਕਰਕੇ ਕਿਸਾਨ ਭਰਾਵੋ, ਆਪਾਂ ਨੂੰ ਇਕਜੁੱਟ ਹੋ ਕੇ ਵੱਧ ਤੋਂ ਵੱਧ ਕਿਸਾਨ ਵੀਰਾਂ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਬੰਨਾਂ ਨੂੰ ਮਜ਼ਬੂਤ ਕਰ ਸਕੀਏ ਅਤੇ ਇਸ ਸੰਕਟ ਦੀ ਘੜੀ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦੇ ਕੇ ਆਪਣੇ ਭਾਈਚਾਰੇ ਨੂੰ ਕਾਇਮ ਕਰ ਸਕੀਏ। ਜਿੰਨਾ ਵੀ ਕਿਸਾਨ ਭਰਾਵਾਂ ਕੋਲੇ ਟਰੈਕਟਰ ਟਰਾਲੀ ਦੇ ਸਾਧਨ ਹੈ, ਉਹ ਵੱਧ ਤੋਂ ਵੱਧ ਲੈ ਕੇ ਬੰਨਾਂ ਦੇ ਉੱਪਰ ਪਹੁੰਚੋ, ਤਾਂ ਕਿ ਆਪਾਂ ਬੰਨਾਂ ਨੂੰ ਮਜ਼ਬੂਤ ਕਰਕੇ ਆਪਣੇ ਭਾਈਚਾਰੇ ਨੂੰ ਕਾਇਮ ਕਰ ਸਕੀਏ। ਅਤੇ ਜੋ ਕਿਸਾਨ ਭਰਾ ਫਾਈਨੈਂਸ਼ੀਅਲੀ ਸਟਰੋਂਗ ਨੇ, ਉਹਨਾਂ ਨੇ ਜੇ ਕਿਸੇ ਵੀ ਪ੍ਰਕਾਰ ਦੀ ਮਦਦ ਕਰਨੀ ਹੈ, ਤਾਂ ਤੁਸੀਂ ਜੋ ਵੀ ਚੈਰਿਟੀ ਦੇ ਵਰਕਰ ਹਨ ਉਹਨਾਂ ਨੂੰ ਤੇਲ ਦੀ, ਡੀਜ਼ਲ ਦੀ ਸੇਵਾ ਦੇ ਸਕਦੇ ਹੋ, ਫਾਈਨੈਂਸ਼ੀਅਲੀ ਸੇਵਾ ਕਰ ਸਕਦੇ ਹੋ। ਅਤੇ ਜਿਹੜੇ ਕਿਸਾਨ ਭਰਾ ਫਾਈਨੈਂਸ਼ੀਅਲੀ ਸੇਵਾ ਨਹੀਂ ਕਰ ਸਕਦੇ, ਤਾਂ ਉਹ ਆਪਣੇ ਸਹਿਯੋਗ ਫਿਜ਼ੀਕਲੀ ਦੇ ਕੇ ਬੰਨਾਂ 'ਤੇ ਪਹੁੰਚੋ, ਅਤੇ ਤਾਂ ਕਿ ਆਪਾਂ ਗੱਟਿਆਂ ਦਾ ਪ੍ਰਬੰਧ ਕਰਕੇ ਗੱਟੇ ਭਰ ਕੇ ਬੰਨਾਂ ਉੱਤੇ ਲਾ ਸਕੀਏ ਅਤੇ ਬੰਨਾਂ ਨੂੰ ਮਜ਼ਬੂਤ ਕਰ ਸਕੀਏ। ਜਿੰਨਾ ਵੀ ਕਿਸਾਨ ਭਰਾਵਾਂ ਕੋਲੇ ਗੱਟੇ ਮੌਜੂਦ ਆ, ਘਰੇ ਖਾਲੀ ਗੱਟੇ ਮੌਜੂਦ ਹੈ, ਤਾਂ ਉਹ ਖਾਲੀ ਗੱਟਿਆਂ ਦੀ ਸੇਵਾ ਵੀ ਜ਼ਰੂਰ ਕਰੋ, ਤਾਂ ਕਿ ਆਪਾਂ ਗੱਟਿਆਂ ਨੂੰ ਭਰ ਕੇ ਵਰਤ ਸਕੀਏ ਅਤੇ ਇਸ ਸੰਕਟ ਦੀ ਘੜੀ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦੇ ਸਕੀਏ। ਸੋ ਬਣੇ ਰਹੋ ਆਪਣੇ ਫੇਸਬੁੱਕ ਚੈਨਲ ਉੱਤੇ, YouTube ਤੇ, ਤਾਂ ਕਿ ਐਦਾਂ ਹੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਮਿਲਦੀਆਂ ਰਹਿਣ।